ਕਿੱਥੇ ਘੁੰਮਣ?
D-Mart ਚ।
ਉਰੀ ਖੜਿਆ, ਘੁਮਾ ਦਿੰਦਾ ਫੜ ਕੇ। ਹਾਂ।
ਆਪ ਤਾਂ ਤੁਸੀਂ ਇੰਨਾ ਘੁੰਮਦੇ ਹੋ।
ਤੇ ਫੇਰ ਕੀ ਹੋ ਗਿਆ? ਮੈਨੂੰ
ਫਿਰ ਮੇਰਾ ਨਹੀਂ ਦਿਲ ਕਰਦਾ ਘੁੰਮਣ ਨੂੰ।
ਤੇ ਆ ਘੁਮਾ ਦਿੰਦਾ ਫੜ ਕੇ, ਉਰੀ ਘੁੰਮ ਲਾ।
ਨਹੀਂ।
ਗਰਮੀ ਪਤਾ ਕਿੰਨੀ ਆ ਬਾਹਰ, ਰੈਸਟ ਕਰ ਲੈਣ ਦੇ, ਮੇਰੀ ਛੁੱਟੀ ਅੱਜ, ਰੈਸਟ ਤਾਂ ਕਰ ਲੈਣ ਦੇ। ਸ਼ਾਮ ਨੂੰ ਚੱਲਦੇ ਆ।
ਨਹੀਂ, ਮੈਂ ਮੈਂ ਤਾਂ D-Mart ਜਾਣਾ।
ਕੀ? ਲੋ ਵੀ ਮਿੱਤਰੋ, ਨਹਾ ਧੋ ਕੇ ਆਪਾਂ ਰੈਡੀ ਆ ਤੇ ਦੇਖਦੇ ਹਾਂ ਮੀਤ ਹੋ ਗਈ ਰੈਡੀ ਕਿ ਨਹੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਫਾਈਨਲੀ ਮੈਂ ਰੁੱਸੀ ਸੀਗੀ D-Mart ਲਈ। ਅੱਜ ਅਸੀਂ ਚੱਲੇ ਆ D-Mart ਤੇ ਉੱਥੇ ਤੁਹਾਨੂੰ ਦਿਖਾਉਂਗੇ ਜਾ ਕੇ ਅਸੀਂ ਕੀ ਕੀ ਲਵਾਂਗੇ।
ਉਹ ਦੇਖੋ ਕਿੱਦਾਂ ਬੜਾ
ਵੀਡੀਓ ਬਣਾ ਲੈਣਾ ਜਾਓ।
ਪਹੁੰਚ ਗਈ, ਖੁਸ਼ ਆ ਹੁਣ?
ਆ ਗਿਆ D-Mart।
ਯੇ ਆਪਾਂ D-Mart ਆ ਗਏ।
ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ ਹੈ? Welcome ਆ ਤੁਹਾਡਾ ਆਪਣੇ YouTube channel Preet Meet Vlogs ਤੇ। ਤੇ ਬਾਬਿਓ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਵਧੀਆ ਪਿਆਰ ਦੇਈ ਜਾਂਦੇ ਹੋ ਵੀਡੀਓ ਨੂੰ। ਤੇ ਅੱਜ ਮੇਰੀ ਛੁੱਟੀ ਸੀਗੀ ਤੇ ਮੀਤ ਰੁੱਸੀ ਹੋਈ ਆ ਕਿ ਤੁਸੀਂ ਆਪ D-Mart ਜਿਹੜਾ ਆਪਣੇ ਇੱਥੇ ਬਨੂੜ ਆ, ਕਿ ਤੁਸੀਂ ਆਪ ਹਰ ਵਾਰੀ ਘੁੰਮ ਆਉਂਦੇ ਹੋ, ਮੈਨੂੰ ਵਿਆਹ ਤੋਂ ਬਾਅਦ ਕਦੇ ਲੈ ਕੇ ਨਹੀਂ ਗਏ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਾਣ ਕੇ ਕਹਿ ਤਾ, ਮੈਂ ਕਿਹਾ ਨਹੀਂ ਮੈਂ ਨਹੀਂ ਲੈ ਕੇ ਜਾਣਾ, ਵੀ ਫੇਰ ਦੇਖਾਂਗੇ ਕਦੇ, ਚਲੋ ਜਿਸ ਦਿਨ ਟਾਈਮ ਹੋਊਗਾ। ਮੈਂ ਕਿਹਾ ਮੇਰੀ ਛੁੱਟੀ ਹੈ, ਮੈਨੂੰ ਰੈਸਟ ਕਰਨ ਦੇ। ਤੇ ਰੁੱਸੀ ਹੋਈ ਆ, ਮੂੰਹ ਬਣਾ ਕੇ ਬੈਠੀ ਹੈ ਕਿ ਹਾਂ ਮੈਨੂੰ ਲੈ ਕੇ ਨਹੀਂ ਆਉਂਦੇ ਤੁਸੀਂ। ਬਾਕੀ ਤੁਹਾਨੂੰ ਰਿਐਕਸ਼ਨ ਚੈੱਕ ਕਰਦੇ ਆ, ਚੱਲਦੇ ਆ ਆਪਾਂ, ਜ਼ਰੂਰ ਲੈ ਕੇ ਤਾਂ ਜਾਵਾਂਗੇ ਤੇ ਦਿਖਾਉਂਦੇ ਤੁਹਾਨੂੰ ਕਿ ਰੁੱਸੀ ਬੈਠੀ ਆ ਚੱਲੀਏ। ਕਿਆ ਹੋ ਗਿਆ ਹੈ? ਓਏ ਬੋਲਦੀ ਨਹੀਂ, ਬੋਲ।
मजा आया। और मैं ये जो मजा है हिंदुस्तान के हर व्यक्ति को देना चाहता हूं।
ਹਾਂ।
ਆਪ ਤਾਂ ਤੁਸੀਂ ਇੰਨਾ ਘੁੰਮਦੇ ਹੋ।
ਤੇ ਫੇਰ ਕੀ ਹੋ ਗਿਆ? ਮੈਨੂੰ
ਫਿਰ ਮੇਰਾ ਨਹੀਂ ਦਿਲ ਕਰਦਾ ਘੁੰਮਣ ਨੂੰ।
ਤੇ ਆ ਘੁਮਾ ਦਿੰਦਾ ਫੜ ਕੇ, ਉਰੀ ਘੁੰਮ ਲਾ।
ਨਹੀਂ।
ਗਰਮੀ ਪਤਾ ਕਿੰਨੀ ਆ ਬਾਹਰ, ਰੈਸਟ ਕਰ ਲੈਣ ਦੇ, ਮੇਰੀ ਛੁੱਟੀ ਅੱਜ, ਰੈਸਟ ਤਾਂ ਕਰ ਲੈਣ ਦੇ। ਸ਼ਾਮ ਨੂੰ ਚੱਲਦੇ ਆ।
ਨਹੀਂ, ਮੈਂ ਮੈਂ ਤਾਂ D-Mart ਜਾਣਾ।
ਕੀ?
D-Mart ਜਾਣਾ ਮੈਂ।
D-Mart ਦਾ ਮਤਲਬ ਕੀ ਹੁੰਦਾ?
ਪਤਾ ਨਹੀਂ ਮੈਨੂੰ।
ਪਤਾ ਨਹੀਂ ਮੈਨੂੰ, ਪਤਾ ਨਹੀਂ ਕੀ ਹੁੰਦਾ। ਉੱਥੇ ਕੁਛ ਵੀ ਨਹੀਂ ਹੈ, ਉੱਥੇ ਕੀ ਹੈ ਘੁੰਮਣ ਨੂੰ?
ਬਹੁਤ ਕੁਛ ਹੈ।
ਕੀ ਹੈ ਘੁੰਮਣ ਨੂੰ ਦੱਸ?
ਬਹੁਤ ਚੀਜ਼ਾਂ ਨੇ ਉੱਥੇ। ਤੁਸੀਂ ਤੁਸੀਂ ਆਪ ਵੀ ਤਾਂ ਸ਼ਾਪਿੰਗ ਕਰਕੇ ਆਏ ਸੀ ਉਸ ਦਿਨ, ਮੇਰੇ ਲਈ ਤਾਂ ਕੁਝ ਵੀ ਨਹੀਂ ਲਿਆ ਹੈਗਾ।
ਤੇ ਫਿਰ ਸ਼ਾਪਿੰਗ ਕੀਤੀ ਮੈਂ, ਟੀ-ਸ਼ਰਟ ਲਈ ਆ ਬਸ, ਹੋਰ ਕੀ ਲਿਆ?
ਤੇ ਮੇਰੇ ਲਈ ਤਾਂ ਉਹ ਵੀ ਨਹੀਂ ਲਈ ਹੈਗੀ ਤੁਸੀਂ।
ਤੈਨੂੰ ਉੱਥੋਂ ਦਵਾ ਦਿੰਦਾ ਬਾਜ਼ਾਰ ਚੋਂ। ਬਾਬੇ ਮੂੰਹ ਬਣਾ ਕੇ ਬੈਠੀ ਹੈ। ਚੱਲਦੇ ਆ, ਚੱਲਦੇ ਆ, ਚੱਲਦੇ ਆ। ਮੈਨੂੰ ਦੋ ਘੰਟੇ ਸੋ ਲੈਣ ਦੇ ਹੈਂ, ਦੋ ਤਿੰਨ ਘੰਟੇ ਸੋ ਲੈਣ ਦੇ। ਚੱਲ ਠੀਕ ਹੈ, ਥੋੜਾ ਟਾਈਮ ਰੈਸਟ ਤਾਂ ਕਰ ਲਾ, ਸ਼ਾਮੀ ਚੱਲਦੇ ਆ। ਹੁਣੀ ਜਾਣਾ ਹੈ? ਉੱਥੇ ਕੁਝ ਵੀ ਨਹੀਂ ਹੈ ਯਾਰ, ਕਿਉਂ ਗਰਮੀ 'ਚ ਮਰਾਂਗੇ? ਕੀ?
ਤੁਹਾਡੇ ਬਾਰੇ ਤਾਂ ਬਹੁਤ ਕੁਝ ਹੁੰਦਾ ਉੱਥੇ।
ਚਲੋ ਦੇਖਦੇ ਆ ਫਿਰ ਕੀ ਬਣਦਾ। ਰੋਟੀ ਰੋਟੀ ਖਾ ਲਈਏ ਪਹਿਲਾਂ। ਰੋਟੀ ਪੁੱਛੀ ਆ? ਰੋਟੀ ਪੁੱਛੀ ਆ?
ਬਣਾਉਣੀ ਹੈ ਰੋਟੀ, ਬਣਾਉਂਦੇ ਆ।
ਪਹਿਲਾਂ ਰੋਟੀ ਰੋਟੀ ਦੋ, ਫਿਰ ਦੇਖਦੇ ਹਾਂ। ਬਹਿ ਜਾਈਏ ਇੰਨੇ ਦੋ ਘੰਟੇ ਆਰਾਮ ਕਰ ਲਈਏ, ਫਿਰ ਚੱਲਦੇ ਆ ਸ਼ਾਮ।
बड़ा हरामी हो बेटा।
ਝੂਠ।
ਸੱਚੀ ਗੱਲ ਹੈ, ਸ਼ਾਮ ਨੂੰ ਖੁੱਲਦਾ ਚਾਰ ਵਜੇ। ਵੀਰੇ ਖੁੱਲਦਾ ਹੀ ਨਹੀਂ ਉਹ ਗਰਮੀ ਕਰਕੇ।
ਪਾਗਲ ਨਾ ਬਣਾਓ ਤੁਸੀਂ ਮੇਰਾ ਮੇਰਾ ਪਾਗਲ ਬਣਾ ਰਹੇ ਹੋ ਤੁਸੀਂ।
ਇਹ ਖੁੱਲਦਾ ਸ਼ਾਮ ਨੂੰ।
D-Mart D-Mart ਖੁੱਲ ਜਾਂਦਾ ਸਵੇਰੇ ਨੌ ਦਸ ਵਜੇ ਖੁੱਲ ਜਾਂਦਾ।
ਨਹੀਂ ਖੁੱਲਦਾ, ਪਤਾ ਕੀ ਹੈ, ਉਹਨਾਂ ਨੇ ਇੱਥੇ ਲਿਖ ਕੇ ਲਾਇਆ ਸੀ ਉਸ ਦਿਨ,
ਨਹੀਂ ਲਾਇਆ ਹੋਇਆ, ਝੂਠ, ਤੁਸੀਂ ਮੇਰਾ ਪਾਗਲ ਬਣਾ ਰਹੇ ਹੋ।
ਉੱਥੇ ਲਿਖ ਕੇ ਲਾਇਆ ਸੀ ਵੀ ਸ਼ਾਮ ਨੂੰ ਪੰਜ ਵਜੇ ਖੁੱਲੂਗਾ, ਗਰਮੀ ਕਰਕੇ ਨਾ ਬੱਚੇ ਬਿਮਾਰ ਹੁੰਦੇ ਨੇ ਨਾ ਕਾਫੀ ਤਾਂ।
ਨਹੀਂ, ਬਸ ਇਹ ਤਾਂ ਇਹ ਤਾਂ ਜਾਣ ਕੇ ਉੱਲੂ ਬਣਾ ਰਹੇ ਹੋ ਤੁਸੀਂ ਮੇਰਾ। ਰੋਟੀ ਨਹੀਂ ਮਿਲਦੀ, ਬਸ ਰੋਟੀ ਨਹੀਂ ਮਿਲਦੀ ਯਾਰ।
ਚੱਲ ਠੀਕ, ਰੋਟੀ ਕਿਉਂ ਨਹੀਂ ਮਿਲਦੀ? ਚੱਲ ਠੀਕ ਹੈ ਯਾਰ, ਓਕੇ, ਮੈਂ ਸੌਣ ਲੱਗਿਆ, ਨਾ ਦੋ ਰੋਟੀ, ਬਾਏ। ਦੇਖ ਲੈ, ਤੂੰ ਕਹਿ ਰਹੀ ਨਾ ਵੀ ਰੋਟੀ ਨਹੀਂ, ਤੂੰ ਕੀ ਕਹਿ ਰਹੀ ਮੇਰੀ ਰੋਟੀ ਮਿਲਦੀ ਨਹੀਂ।
ਜੇ ਤੂੰ ਸਾਡੀ ਕੁੜੀ ਨੂੰ ਮਾਰਿਆ ਨਾ,
ਆ ਦੇਖ ਇੱਧਰ,
ਜੇ ਤੂੰ ਸਾਡੀ ਕੁੜੀ ਨੂੰ ਮਾਰਿਆ ਨੰਨੂ ਨੂੰ, ਇਹਦੀ ਮੰਮਾ ਇਹਦੀ ਮੰਮੀ ਨੂੰ ਝਿੜਕ ਕੇ ਆਉਂਗੇ ਜੀ ਅੱਜ।
ਗੱਲ ਸੁਣ ਲਾ,
ਹੈ ਮੰਮੀ ਜੀ?
ਸੁਣ ਲਾ, ਤੂੰ ਕਹਿੰਦਾ ਰੋਟੀ ਨਹੀਂ ਮਿਲਦੀ। ਹਾਂ ਦੇਖ,
ਮਿਲ
ਕੌਣ ਨਹੀਂ ਕਹਿੰਦਾ ਕੌਣ ਕਹਿੰਦਾ
ਦੇਖ ਮਨਮੀਤ ਕਹਿ ਰਹੀ,
ਮੈਂ ਕਹਿ ਰਹੀ ਸੀ।
ਹੈ? ਕਿਆ ਹੋ ਗਿਆ?
ਦੇਖਿਆ ਬਣ ਰਹੇ ਨਾ ਪਿਆਜ਼ ਵਾਲੇ ਪਰੌਂਠੇ, ਐ ਹੁੰਦੀ ਆ ਗੱਲਬਾਤ। ਦੇਖ
ਡਸਟਿੰਗ ਕਰੋ, ਡਸਟਿੰਗ ਫਟਾਫਟ।
ਲੋ ਵੀ ਮਿੱਤਰੋ, ਨਹਾ ਧੋ ਕੇ ਆਪਾਂ ਰੈਡੀ ਆ ਤੇ ਦੇਖਦੇ ਹਾਂ ਮੀਤ ਹੋ ਗਈ ਰੈਡੀ ਕਿ ਨਹੀਂ। ਤੇ ਪਟਾਰਾ ਮੁੱਕ ਗਈ ਤਿਆਰੀ ਕਿ ਨਹੀਂ ਮੁੱਕੀ?
ਨਹੀਂ, ਹਲੇ ਨਹੀਂ।
ਮੰਮੀ ਕਿਹੜਾ ਘੱਟ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਫਾਈਨਲੀ ਮੈਂ ਰੁੱਸੀ ਸੀਗੀ D-Mart ਲਈ। ਅੱਜ ਅਸੀਂ ਚੱਲੇ ਆ D-Mart ਤੇ ਉੱਥੇ ਤੁਹਾਨੂੰ ਦਿਖਾਉਂਗੇ ਜਾ ਕੇ ਅਸੀਂ ਕੀ ਕੀ ਲਵਾਂਗੇ, ਸ਼ਾਪਿੰਗ ਕਰੂੰਗੀ ਮੈਂ, ਜੋ ਜੋ ਵੀ ਲੈਣਾ ਹੋਇਆ ਸਾਰਾ ਕੁਝ ਦਿਖਾਉਂਗੀ ਤੁਹਾਨੂੰ। ਅੱਗੇ ਦੇਖਿਓ ਵੀਡੀਓ 'ਚ, ਸਾਰੀ ਵੀਡੀਓ ਸ਼ੇਅਰ ਕਰੂੰਗੀ ਮੈਂ ਤੁਹਾਡੇ ਨਾਲ।
ਇੰਨੀ ਸੋਹਣੀ ਪਾਉਂਦੀ ਹੈ ਸ਼ੀਸ਼ੇ ਜਿਹੇ ਚ
ਅਬੇ ਇਹਨੇ ਆਪਣੀ ਜਿੱਦ ਪੁਗਾਣੀ ਸੀ, ਪੁਗਾਤੀ ਇਹਨੇ।
ਹੈ।
ਹਾਂਜੀ ਠੀਕ ਆ, ਠੀਕ ਆ। ਤੇ ਖੁਸ਼ ਆ ਹੁਣ? ਹਟੀ ਨਹੀਂ ਬਾਬੇ ਆਪਣੀ ਜਿੱਦ ਪੁਗਾਉਣ ਤੋਂ ਹੈ ਤੇ ਜਾਣਾ ਪੈ ਗਿਆ। ਟਾਈਮ ਤਾਂ ਕਿੰਨਾ ਹੋ ਗਿਆ ਇਸ ਟਾਈਮ? ਆ ਦੇਖੋ, ਗਿਆਰਾਂ ਵੱਜ ਕੇ ਪੰਜਾਹ ਮਿੰਟ, ਦੁਪਹਿਰ ਦਾ ਟਾਈਮ ਹੈ। ਕੀ ਹੋ ਰਿਹਾ ਦੁਪਹਿਰ ਨੂੰ ਹੈ?
D-Mart ਜਾ ਰਹੇ ਆ।
D-Mart ਦਾ ਮਤਲਬ ਪਤਾ ਕੀ ਹੁੰਦਾ? D-Mart, D-Mart ਲਈ
D-Mart. ਉਹ ਦੇਖੋ ਕਿੱਦਾਂ ਬੜਾ
ਵੀਡੀਓ ਬਣਾ ਕੇ ਮੈਨੂੰ ਜਾਊਂਗਾ।
ਪਹੁੰਚ ਗਈ। ਖੁਸ਼ ਆ ਹੁਣ?
ਆ ਗਿਆ D-Mart।
ਇਹ ਆਪਾਂ D-Mart ਆ ਗਏ।
ਖੁਸ਼ ਆ ਹੁਣ? ਸਵੇਰ ਦੀ ਰੋਟੀ ਨਹੀਂ ਦੇ ਰਹੀ ਸੀ।
ਜੱਟ ਮੈਂ ਬਣਾਉਣਾ ਇੱਕ ਵਾਰ ਕਹਿੰਦਾ hello guys, back to my channel. Hello guys, back to my channel. ਦੇਖ ਦੇਖ ਦੇਖ, ਖੜਾ ਖੜਾ ਡੁਸਲਾ ਮਰ ਜਾ, ਚੱਕ ਹੋ ਜਾ।
ਅੱਜ ਦਾ ਅੱਜ ਵਿਊ ਵੱਧ ਜਾਣਾ ਤੇਰੇ ਬੰਨੀ।
ਖਰਚਾ ਘੱਟ ਕਰਾਣਾ, ਪੈਸੇ ਮੇਰੇ ਕੋਲ ਹੈ ਨਹੀਂ ਜ਼ਿਆਦਾ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਓਕੇ ਓਕੇ, ਘੱਟ ਤੇ ਘੱਟ ਚੀਜ਼ਾਂ ਲੈਣੀ, ਕਹਿਣਾ ਮੰਨਣਾ, ਠੀਕ ਹੈ? ਬਾਹਰ ਆ ਕੇ ਨਾ ਉਹ ਕੰਮ ਨਹੀਂ ਕਰਨਾ, ਠੀਕ ਹੈ?
ਓਕੇ ਜੀ, ਓਕੇ ਜੀ, ਓਕੇ ਜੀ,
ਪੈਸੇ ਹੈ ਨਹੀਂ ਆਪਣੇ ਪੈਨੇ।
ਠੀਕ ਹੈ ਜੀ।
ਮਜ਼ਾਕ ਕਰਦਾ, ਜੋ ਲੈਣਾ ਹੈ ਲੈ ਲਿਓ, ਮਜ਼ਾਕ ਕਰਦਾ।
ਮੈਂ ਵੀ ਲੌਗ ਕਰਦੀ
ਲਸਣ ਇੱਕ
ਗੱਡੀ 'ਚ ਵੀ ਹੱਥ 'ਚ ਫੜ ਕੇ ਰੱਖਿਆ ਫੋਨ
ਚੱਲ ਤੋਰੋ ਤੋਰੋ।
ਦੇਖ ਕੇ ਉਹ ਕਰਿਆ ਹੋਇਆ ਵੀ ਮੇਲਾ ਲੁੱਟ ਲੋ, ਮੌਕਾ ਮਿਲਿਆ ਮੇਲਾ ਲੁੱਟ ਲੋ।
ਕਿਆ ਦੇਖਿਓ ਕਰ, ਵੇਲਾ ਹੀ ਲੁੱਟਿਆ, ਵੇਲਾ ਹੀ ਲੁੱਟਿਆ। ਨੰਨੂ ਦੇਖ
ਜਿਹੜੀ ਚੀਜ਼ ਜਿਹੜੀ ਚੀਜ਼ ਹੈਗੀ ਹੈ ਬਸ ਹੈਗੀ ਹੈ, ਜਿਹੜੀ ਨਹੀਂ ਹੈਗੀ ਬਸ ਉਹੀ ਲੈਣੀ ਹੈ।
ਲੈ ਦੇ, ਉਹ ਦੇ।
ਕੱਛਾ ਉੱਠ ਗਿਆ ਜੀ, ਕੱਛਾ ਉੱਠ ਗਿਆ। ਪਤਾ ਦੇਖ ਲਓ ਮੇਰਾ ਕੱਛਾ।
ਲੋ ਜੀ ਬਾਬੇ, ਉਹ ਇੱਧਰ D-Mart ਤੋਂ ਨਿਬੜ ਗਿਆ, ਚੱਲਦੇ ਆ ਘਰੇ। ਲਿਆਓ ਲਿਆਓ ਲਿਆਓ, ਆ ਜਾਓ।
ਤੈਨੂੰ ਆਪਣਾ ਸਮਾਨ
ਤੈਨੂੰ ਆਪਣੇ ਕਿੰਡਰ ਕੁੰਡਰ ਜੋ ਇਹ ਫੜਾ ਆਪਣੇ ਨਾਲ।
ਵਿੱਚ ਤਾਂ ਪਹਿਲੇ ਹੀ ਗਾਹ ਪਿਆ ਪਿਆ,
ਇਹ ਤਾਂ ਕੱਪੜੇ ਅੱਗੇ ਰੱਖੋ ਜਿਹੜੇ ਆਪਾਂ ਕੱਢਣੇ ਨੇ ਨਾ, ਇਹ ਤਾਂ ਅੱਗੇ ਰੱਖ ਦੋ ਜੀ। ਇਹ ਵੀਰ ਜੀ ਦੇ ਵੀ ਅੱਗੇ ਰੱਖੂਗੇ, ਇਹ ਲੋਅਰ ਤੇ ਇਹਨਾਂ ਦੇ ਕੱਪੜੇ।
ਜਾ ਆ ਤੋਰੀ ਜੀ ਮੰਮੀ ਨੂੰ, ਆ ਤੋਰੀ ਜੀ ਮੰਮੀ ਨੂੰ ਦੇ
ਵਿੱਚ ਤੇ ਕੱਢੋ, ਵਿੱਚ ਨਾ ਉਹ ਹੋਇਆ ਪਿਆ, ਦੇਖ ਲਓ ਕਿੰਨਾ ਗਾਹ ਪੈ ਗਿਆ।
ਦੇ ਕੀ ਹਾਲ ਕਰ ਕਰਿਆ ਆ ਮੰਮੀ ਨੇ ਰੱਖਿਆ ਵਾ।
ਤਾਂ ਹੀ ਕਹਿ ਰਿਹਾ ਵਿੱਚ ਨਹੀਂ ਰੱਖਣਾ ਕੁਝ ਵੀ ਇਹੋ ਜਿਹਾ।
ਇਹ ਨੰਨੂ ਦੇ ਬਿਸਕੁਟ ਦੇਣੇ ਨੇ ਆਪਾਂ, ਆਹ ਆਪਣੇ ਲਿਆਂਦੇ ਨੇ।
ਆ ਨੇਲ ਕਟਰ ਤੇਰਾ ਬੈਗ 'ਚ ਹੀ ਪਾ ਲਾਂਗੇ ਪੁੱਤ।
ਕੋਈ ਨਾ ਲਿਆਉਂਗੇ।
ਮੈਨੂੰ ਫੜਾ ਦੇ,
ਕਲੱਚਰ ਵੀ ਮੈਂ ਪਰਸ 'ਚ ਪਾ ਲੈਣੇ ਨੇ। ਉਹ ਨੀਚੇ ਉਹ ਗਿਰ ਗਈ ਮੰਮੀ ਚੱਕੋ ਟੋਪੀਆਂ। ਆਪਣਾ ਵਾਈਪਰ, ਆਪਣੀ ਦਾਲ।
ਕਾਫੀ ਪਾਈ ਆਪਾਂ ਨੇ ਦਿੱਤੀ ਸੀ। ਆ ਲੈ ਮੰਨੇ, ਆ ਕਰ ਲੈ ਆਪਣਾ,
ਹਾਂਜੀ ਹਾਂਜੀ, ਆਪਾਂ ਹੀ ਲਈ।
ਨਾ, ਮੈਂ ਰੱਖ ਲਿਆ ਆਪਣਾ।
ਧਿਆਨ ਨਾਲ ਰੱਖਿਓ।
ਲੈ ਲੈ ਤੂੰ ਆਪਣਾ ਤੇਰਾ।
ਬਹੁਤ ਹਾਲ ਹੈ, ਮੰਮੀ ਨੂੰ ਭੇਜਿਆ ਦੇਖਿਓ।
ਨਿਪਟ ਗਿਆ।
ਹਾਂਜੀ ਹਾਂਜੀ।
ਖੁਸ਼
ਮੈਂ D-Mart.
Tasty ਆ, ਟੇਸਟੀ ਆ ਨਾ ਇਹ ਵਾਲਾ।
ਮੌਜਾਂ ਹੋ ਰਹੀਆਂ ਨੇ, ਮੌਜ ਇਹ ਤਾਂ ਮੌਜਾਂ ਹੋ ਰਹੀਆਂ ਅੱਜ ਤਾਂ। ਖਰਚਾ ਬਾਈ ਵਧੀਆ ਮੰਮੀ।
ਗਰਮੀ ਗਰਮੀ ਦੂਰ ਹੋ ਗਈ।
ਹੂੰ।